ਨਹੀਂ ਤੰਤਰ ਦਾ ਸਭਾ ਹਲਕੇ ਦੇ ਸਾਰੇ ਵੋਟਰਾਂ ਦਾ ਤਲਵਾਦ ਕਰਦਾ ਕਿ ਬੜੇ ਵੱਡੇ ਜ਼ਬਰ ਤੇ ਜ਼ੁਲਮ ਦਾ ਵਿਰੋਧ ਕਰਦੇ ਹੋਏ ਟੱਕਰਾ ਕਰਦੇ ਹੋਏ ਹੁਣ ਅਨੇ ਸ਼ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ 30500 ਵੋਟਾਂ ਜਿਹੜੀਆਂ ਉਹ ਪਾਈ। ਪਾਵੇ ਧੱਕੇਸ਼ਾਹੀ ਦੇ ਨਾਲ ਜਿਹੜਾ ਡੰਡਾ ਤੰਤਰ ਦੇ ਨਾਲ ਸਰਕਾਰ ਨੇ ਗੋਟਾ ਵਧਾ ਕੇ ਆਪਣੇ ਆਪ ਨੂੰ ਜੇਤੂ ਜਿਹਾ ਕਰ ਲਿਆ ਪਰ ਨੈਤਿਕ ਤੌਰ ਤੇ ਮੈਂ ਕਹਿ ਸਕਦਾ ਕਿ ਸਰਕਾਰ ਦੀ ਬਹੁਤ ਵੱਡੀ ਹਾਰ ਹੈ। ਔਰ ਇਹ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਜਮਾਨਤ ਜਬਤ ਹੋਣੀ ਭਾਰਤੀ ਜਨਤਾ ਪਾਰਟੀ ਦੀ ਜਮਾਨਤ ਜਬਤ ਹੋਣੀ। ਔਰ ਸਾਰਾ ਜੋਰ ਲੱਗਿਆ ਹੋਇਆ ਸੀ ਸਾਰੀਆਂ ਤਰ੍ਹਾਂ ਦਾ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ ਜਾਵੇ। ਪਰ ਗੁਰੂ ਮਹਾਰਾਜ ਜੀ ਬੜੀ ਵੱਡੀ ಅಪਾਰ ਬਖਸ਼ਿਸ਼ ਹੋਈ ਹੈ। ਜਿਹੜਾ ਇਤਿਹਾਸਿਕ ਤਨਤਨ ਸਰਪ ਦਾ ਹਲਕਾ ਸਿਕਟਰ ਨੂੰ ਬਹੁਤ ਵੱਡਾ ਸਾਥ ਦਿੱਤਾ ਔਰ ਇਹਦੀ ਵੱਡੀ ਗਿੱਟੀ ਕਿ ਕਿ ਵੋਟਾਂ ਪਈ ਕਿ ਦੋਵਾਂ ਨੈਸ਼ਨਲ ਪਾਰਟੀਆਂ ਦੀ ਜਮਾਤ ਜੱਪਤ ਔਰ ਜਿਹੜੀ ਖੇਤਰੀ ਪਾਰਟੀ ਜਿਨੇ ਜ਼ਬਰਦਸਤ ਜ਼ੁਲਮ ਦਾ ਸਰਕਾਰੀ ਤੱਕੇ ਸਾਹ ਦਾ ਕਾਬੜਾ ਕੀਤਾ ਉਹਨੂੰ ਇੱਧੀਆਂ ਵੱਡੀਆਂ ਵੋਟਾਂ ਪਈਆਂ 2027 ਦਾ ਮੈਸੇਜ ਤਨਤਨ ਵਿਧਾਨ ਸਭਾ ਹਲਕੇ ਦੇ ਵੋਟਰਾਂ ਨੇ ਕਲੀਅਰ ਕੀਤਾ ਆਉਣ ਵਾਲੀ ਤੇ ਜਿਹੜੀ ਆ ਉਹ ਸ਼ਰੋਮਣੀ ਅਕਾਲ। ਕਿ ਅੱਜ ਤੱਕ ਸਾਰੀ ਸਰਕਾਰੀ ਸ਼ਕਤੀ ਵਰਤਦੀ। ਜਦੋਂ 2027 ਦੇ ਚੋਣਾਂ ਹੋਣੀਆਂ ਉਦੋਂ ਇਦਾਂ ਅ fırsਰਾਂ ਨੇ ਤੁਹਾਡੇ ਕਹੇ ਨਹੀਂ ਮੰਨੇ। ਉਦੋਂ ਇਸ ਤਰ੍ਹਾਂ ਕਿਸੇ ਨੇ ਲੋਕਾਂ ਨੂੰ ਤੁਹਾਡੇ ਕਹਿੰਦੇ ਪਰਚੇ ਨਹੀਂ ਦੇਨੇ। ਉਦੋਂ ਪ੍ਰੀਜ਼ੈਂਟ ਫੇਰ ਇਲੈਕਸ਼ਨ ਹੋਏਗੀ ਤੇ ਪਤਾ ਲੱਗ ਜਿਗਾ ਕਿ 2027 'ਚ ਸ਼ਕਤੀਸ਼ਾਲੀ ਸਰਕਾਰ ਜਿਹੜੀ ਆ ਉਹ ਸ਼ਰੋਮਣੀ ਅਕਾਲ ਦੀ ਪੜੇਗੀ। ਇਹ ਅੱਜ ਦੀ ਇਲੈਕਸ਼ਨ ਨੇ ਪ੍ਰਤੱਖ ਸਨੇਹਾ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦੇ। ਵੈਸੇ ਤਾਂ ਚੰਗੀ ਗੱਲ ਆ ਮੰਨ ਹੀ ਗਏ ਕਿ ਜੇ ਅਸੀਂ ਨਾ ਖੜਦੇ ਤਾਂ ਕਾਲੀ ਦਲ ਨੇ ਜਿੱਤ ਜਾਣਾ ਸੀ ਅਸੀਂ ਵੀ ਤੇਹੀ ਕਹਿੰਦੇ ਕਿ ਸਾਰਾ ਜੋਰ ਸਾਰੀਆਂ ਕੇਂਦਰੀ ਸ਼ਕਤੀਆਂ ਦਾ ਪੰਤੂਰਤ ਦੀ ਸ਼ਕਤੀਆਂ ਦਾ ਇੱਕੋ ਗੱਲ ਤੇ ਲੱਗਿਆ ਹੁੰਦਾ ਕਿ ਅਕਾਲੀ ਦਲ ਨੂੰ ਖਤਮ ਕਰੋ ਪਰ ਖਤਮ ਕਰਨ ਵਾਲਿਆਂ ਨਾਲੋਂ ਰੱਖਣ ਵਾਲਾ ਤਗੜਾ ਜਦੋਂ ਪਰਮਾਤਮਾ ਦਾ ਹੱਥ ਸ਼੍ਰੋਮਣੀ ਕਾਲੀ ਦਲ ਦੇ ਸਿਰ ਤੇ ਉੱਤੇ ਨਾ ਫਿਰ ਕੋਈ ਖਤਮ ਨਹੀਂ ਕਰ ਸਕਦਾ ਇਹ ਉਹਨਾਂ ਨੂੰ ਜਿਨਸ ਵੋਟਾਂ ਕੇ ਪੰਥਕ ਤਿਰਕਨ ਨੂੰ ਮੰਨਿਆ ਸ਼ਰੋਮਣੀ ਕਮੇਟੀ ਸਭ ਤੋਂ ਵੱਧ ਵੋਟਾਂ ਜਿਹੜੀਆਂ ਮਾਨਦੰਡ ਦੇ ਨਾਲ ਕਿੰਨੂੰ ਪੈਂਿਆ ਸ਼ਰੋਮਣੀ ਕਮੇਟੀ ਠੀਕ ਹੈ ਟੱਕੇਸ਼ਾਈ ਨਾਲ ਉਹ ਚੀਜ਼ਾਂ ਇਹੋ ਜੀਆਂ ਸਰਕਾਰਾਂ ਮੈਨੇਜ ਕਰ ਜਾਂਦੀਆਂ ਕੋਈ ਗੱਲ ਨਹੀਂ ਲੋਕਤੰਤਰ ਦੇ ਵਿੱਚ ਅਸੀਂ ਅੱਗੇ ਵੀ ਟੱਕੇ ਹੁੰਦੇ ਦੇਖਿਆ ਪਰ 2027 ਚ ਕੀ ਕਰੋਗੇ 2027 ਦਾ ਕੈਲੰਡਰ ਹੋ ਗਿਆ ਕਿ 2027 ਚ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਇਹਨਾਂ ਕਿ ਜਦੋਂ ਫਰੀਨ ਫੇਰ ਰੈਲੈਕਸ਼ਨ ਹੋ ਰਹੀ ਹੁੰਦੀ ਆ ਐਸਟੇ ਕੇ ਵੋਟਰ ਨੂੰ ਟਰੈਨ ਨਾ ਜਾਂਦਾ ਬੂਥਾਂ ਦੇ ਉੱਤੋਂ ਸਾਡੇ ਬੰਦੇ ਨਾ ਚੁੱਕੇ ਜਾਂਦੇ ਤੇ ਹੁਣ ਵੀ ਕਲੀਅਰ ਸੀ ਜੇ ਜਿੱਥੇ ਦੇ ਵੋਟਾਂ ਪੜਤੌਣੀਆਂ ਸੀ ਉਹ ਸਲਕੇ ਤੇ ਰੋਕ ਜਿੱਥੇ-ਜਿੱਥੇ ਉਹਨਾਂ ਨੂੰ ਪਤਾ ਸੀ ਕਿ ਐਸ ਬੰਦੇ ਤੇ ਕਹਿੰਦੇ ਵੋਟ ਪੈ ਰਹੀ ਆ ਉਹਨੂੰ ਤੁਸੀਂ ਬੂਥ ਤੋਂ ਹੀ ਬੈਠੇ ਨਾ ਚੁੱਕੇ ਲੈ ਜਾਂਦੇ ਹੋ ਕਿ ਤੈਨੂੰ ਠਾਣੇ ਸੱਦਿਆ ਜੀ ਤੈਨੂੰ ਫਲਾਣੇ ਦਾ ਸੱਦਿਆ ਜੀ ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ ਕਿਸੇ ਨੂੰ ਕੋਈ ਫੜ ਕੇ ਲੈ ਜਾਂਦਾ ਉਦੋਂ ਨਾਲ ਸਾਡੀ ਚੋਣ ਜਿਹੜੀ ਹੈ ਰੋਟ ਪਰਸੈਂਟੇਜ ਪ੍ਰਭਾਵਿਤ ਹੁੰਦੀ ਹੈ ਇਸ ਕਰਕੇ ਹੁਣ ਵੀ ਕਲੀਅਰ ਫੇਰ ਹੋ ਜਾਂਦਾ ਤੇ ਸਰਵ ਤੁਸੀਂ ਪਲੀਸ ਤੁਹਾਡੇ ਲੋਕੀ ਦੁਕਾਨਦਾਰਾਂ ਨੂੰ ਦੱਪੇ ਮਾਰਦੇ ਪਈਆਂ ਅਫਸਰ ਮੰਡੀ ਚ ਜਾ ਕੇ ਅਫਸਰ ਦੱਪੇ ਮਾਰਦੇ ਪਈਆਂ ਪੰਚਾਇਤਾਂ ਨੂੰ ਜਾ ਕੇ ਅਫਸਰ ਦੱਪੇ ਮਾਰਦੇ ਪਈਆਂ ਇਹ ਕੰਮ ਨਾ ਹੋ ਤਾਂ ਹੁਣ ਜਿੱਤੇ ਜਿੱਤੇ ਪਰ ਕੋਈ ਗੱਲ 2027 ਆਣਦੋਂ ਸਾਰਾ ਕੁਝ ਬਦਲ ਜਾਊਗਾ ਦੇਖੋ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਰੀਡ ਦੀ ਹੱਡੀ ਵਰਕਰ ਸਹਿਬਾਨ ਲੀਡਰ ਸਹਿਬਾਨ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਤੇ ਤਰਨ ਤਰਨ ਦੀ ਉਹ ਚੋਣ ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ ਚਾਹਿਆ ਜਾਮਾਤ ਦੀ ਪਾਰਟੀ ਦੀ ਸਰਕਾਰ ਡੰਡਾ ਤੰਤਰ ਦੇ ਜ਼ੋਰ ਤੇ ਸਰਕਾਰੀ ਮਸ਼ੀਨਰੀ ਤੇ ਦੁਰਉਪਯੋਗ ਦੇ ਜ਼ੋਰ ਤੇ ਮਾત્ર 10000 ਵੋਟਾਂ ਤੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਥੇ ਤੇ ਲੋਕਾਂ ਨੇ 2027 ਦੀਆਂ ਚੋਣਾਂ ਦੀ ਅੱਜ ਮੋਹਰ ਲਾ ਦਿੱਤੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ ਕਿਉਂਕਿ ਲੋਕ ਪੰਜਾਬ ਦੀ ਤਰੱਕੀ ਚਾਹੁੰਦੇ ਨੇ ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ ਖੇਡਾਂ ਚਾਹੁੰਦੇ ਨੇ ਨੌਜਵਾਨ ਨੌਕਰੀ ਚਾਹੁੰਦਾ ਤੇ ਸਾਰੇ ਸਵਾਲਾਂ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤਰਨ ਤਰਨ ਤੋਂ ਵੱਡਾ ਪੰਥਕ ਹਲਕਾ ਤਾਂ ਕੋਈ ਤੇ ਜਿਹੜੀਆਂ ਧਿਰਾਂ ਦਾ ਮਕਸਦ ਇਕੱਲਾ ਇਸ ਵਾਸਤੇ ਚੋਣ ਲੜਨਾ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਹੈ ਅੱਜ ਇਸ ਪੰਥਕ ਹਲਕੇ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਕਿ ਪੰਥ ਦੀ ਕਚਹਿਰੀ ਦੇ ਵਿੱਚ ਵੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ ਤੇ ਅੱਜ ਮੈਂ ਹੈਰਾਨ ਆ ਕਿ ਜਿਹੜੇ ਉਸ ਧਿਰ ਦੇ ਕੈਂਡੀਡੇਟ ਹੈ ਕਿਉਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਪਰ ਭਾਈ ਮਨਦੀਪ ਸਿੰਘ ਨੇ ਆਪਣੇ ਮੂੰਹ ਨਾਲ ਮੰਨਿਆ ਕਿ ਜੇ ਮੈਂ ਚੋਣਾਂ ਨਾ ਲੜਦਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜਿੱਤ ਜਾਣਾ ਸੀ ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਤਰ੍ਹਾਂ ਏਜੰਸੀਆਂ ਦੇ ਇਸ਼ਾਰੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਚੋਣ ਲੜਦੀਆਂ ਨੇ ਕਿਉਂਕਿ ਗਿੱਦੜਬਾਹ ਦੀ ਚੋਣ ਹੋਵੇ ਡੇਰਾ ਬਾਬਾ ਨਾਨਕ ਦੀ ਚੋਣ ਹੋਵੇ ਬਰਨਾਲੇ ਦੀ ਚੋਣ ਹੋਵੇ ਜਦੋਂ ਔਕਾਤਕ ਸਾਹਿਬ ਤੋਂ ਅਨੁਮਤੀ ਨਹੀਂ ਮਿਲੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜਿਆ ਤਾਂ ਇਹ ਤਰ੍ਹਾਂ ਨੇ ਉੱਥੇ ਆਪਣਾ ਉਮੀਦਵਾਰ ਖੜਾਈ ਨਹੀਂ ਕੀਤਾ ਤੇ ਦੂਸਰਾ ਜਿ ਪੰਜਾਬ ਨੇ ਬੜਾ ਸਪਸ਼ਟ ਸੁਨੇਹਾ ਜਿਹੜੀਆਂ ਕੇਂਦਰ ਤੋਂ ਪਾਰਟੀਆਂ ਚਲਦੀਆਂ ਨੇ ਫਿਰ ਚਾਹੇ ਉਹ ਕਾਂਗਰਸ ਹੋਵੇ ਚਾਹੇ ਭਾਜਪਾ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਔਰ ਕਾਂਗਰਸ ਦੀ ਫਿਰਕੂਵਾਦੀ ਖਾਲਿਸਤਾਨ ਦੀ ਗੱਲ ਕਰਨ ਵਾਲੀ ਰਾਜਨੀਤੀ ਸਾਡੇ ਮذਬੀ ਸਿੱਖ ਭਾਈਚਾਰੇ ਦਾ અપਮਾਨ ਕਰਨ ਵਾਲੀ ਰਾਜਨੀਤੀ ਤੇ ਛੋਟੇ-ਛੋਟੇ ਬੱਚਿਆਂ ਦੇ ਕੇਸਾਂ ਦੀ ਜਿਹੜੀ ਬੇਇੱਜ਼ਤੀ ਇਹਨਾਂ ਦੇ ਪ੍ਰਧਾਨ ਨੇ ਕੀਤੀ ਉਹ ਸਾਰੀਆਂ ਰਾਜਨੀਤੀ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਬੜਾ ਸਪਸ਼ਟ ਸੰਦੇਸ਼ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੁਝ ਨਹੀਂ ਔਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਮੈਂ ਕਿਹਨਾਂ ਦੇ ਡੀਜੀਐਮਸੀ ਦੇ ਪ੍ਰਧਾਨ ਨੇ ਜਿਹੜੇ ਦਿੱਲੀ ਬਹਿ ਕੇ ਬੜੇ ਚੈਲੰਜ ਕਰਦੇ ਸੀ ਅਕੇ ਜੀ ਇਸ ਪੰਥਕ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆਉ ਜਿਨਾ ਆ ਤੇ ਮਰਾ ਨਾਮ ਟਾ ਦੇ ਉਹ ਕਾਲਕਾ ਜਿਹੜੇ ਅਕਾਲੀ ਦਲ ਦੀ ਟਿਕਟ ਤੇ ਚੋਣ ਜਿੱਤੇ ਤੇ ਜਿੱਤੀ ਹੋਈ ਕਮੇਟੀ ਕੇਂਦਰੀ ਸਰਕਾਰ ਦੀ ਝੋਲੀ ਦੇ ਵਿੱਚ ਪਾਈ ਆਪਣੀ ਪਤਨੀ ਨੂੰ ਭਾਜਪੀ ਤੋਂ ਟਿਕਟ ਲੜਾਈ ਉਹ ਹਾਰੇ ਉਹ ਖੇਤਰੀ ਪਾਰਟੀ ਦੇ ਉੱਤੇ ਜਿਤਾਂਜ ਕਸਨ ਤੱਕ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੁਣ ਮੈਂ ਉਸ ਲੀਡਰ ਸਾਹਿਬਾਨ ਨੂੰ ਵੀ ਕਹਿਣਾ ਚਾਹੁੰਦਾ ਵੀ ਆਓ ਦੱਸੋ ਕਿਹੜਾ ਨਾਮ ਰੱਖੀਏ ਤੁਹਾਡਾ ਸੋ ਪੰਜਾਬ ਨੇ ਬਹੁਤ ਇੱਕ ਵੱਡਾ ਮੈਸੇਜ ਅੱਜ ਦਿੱਤਾ ਕਿ ਪੰਜਾਬ ਖੇਤਰੀ ਪਾਰਟੀ ਦੇ ਨਾਲ ਖੜਾ ਪੰਜਾਬ ਇਸ਼ੂਜ਼ ਦੀ ਗੱਲ ਕਰਨਾ ਚਾਹੁੰਦਾ ਪੰਜਾਬ ਤਰੱਕੀ ਦੀ ਗੱਲ ਕਰਨਾ ਚਾਹੁੰਦਾ ਸੋ 2027 ਦਾ ਜਿਹੜਾ ਮੁੱਢ ਹੈ ਉਹ ਅੱਜ ਪੰਜਾਬ ਨੇ ਬੰਨਤਾ ਤੇ 2027 ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁਣ ਪੰਜਾਬ ਨੂੰ ਦਿੱਤੀ